ਲੁਧਿਆਣਾ ਦੇ ਹਲਕਾ ਕੇਂਦਰੀ 'ਚ ਲੋਕ ਸਭਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਵੱਲੋਂ ਅੱਜ ਚੋਣ ਪ੍ਰਚਾਰ ਦੌਰਾਨ ਜਿੱਥੇ ਵਰਕਰਾਂ ਨੂੰ ਸੰਬੋਧਿਤ ਕੀਤਾ ਗਿਆ, ਤਾਂ ਉੱਥੇ ਹੀ ਉਹਨਾਂ ਹਲਕਾ ਸੈਂਟਰਲ ਤੋਂ ਵਿਧਾਇਕ ਅਤੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਤੇ ਵੱਡਾ ਹਮਲਾ ਕੀਤਾ ਹੈ।
ਇੱਥੇ ਇੱਕ ਗੱਲ ਮੈਂ ਬੜੀ ਦੇਖੀ,
ਉਹਨਾਂ ਨੇ ਕਿਹਾ ਕਿ ਜਿੱਥੇ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਸਹੁੰ ਨਹੀਂ ਚੁੱਕਣੀ ਆਈ ਸੀ, ਤਾਂ ਲੋਕਾਂ ਦੇ ਕੰਮ ਕੀ ਕਰਨਗੇ?
ਸਿਆਸੀ ਸਿਆਸਤ ਲੋਕ ਜਿਹੜੇ ਕਰਦੇ ਆ, ਉਹਨਾਂ ਦਾ ਮਤਲਬ ਕੀ ਹੁੰਦਾ?
ਇਸ ਤੋਂ ਇਲਾਵਾ ਉਹਨਾਂ ਨੇ ਬੋਲਦੇ ਹੋਏ ਕਿਹਾ ਕਿ ਭਾਜਪਾ ਦੇ ਹਰ ਪ੍ਰੋਗਰਾਮ ਦੇ ਵਿੱਚ ਆਪ ਉਮੀਦਵਾਰ ਗੁੰਡਾ ਅਨਸਰਾਂ ਨੂੰ ਭੇਜ ਕੇ ਉਹਨਾਂ ਨੂੰ ਮਾੜਾ ਚੰਗਾ ਬੋਲ ਰਹੇ ਨੇ ਅਤੇ ਉਹ ਆਪਣੀ ਗੁੰਡਾਗਰਦੀ ਤੇ ਉਤਰੇ ਹੋਏ ਨੇ।
ਸਿਆਸਤ ਕੋਈ ਕੀ ਕਰਨ ਆਉਂਦਾ? ਮੈਨੂੰ ਇਹ ਦੱਸੋ, ਕੀ ਕਰਨ ਆਉਂਦਾ ਉੱਥੇ? ਤੁਸੀਂ ਮੈਨੂੰ ਇੱਕ ਕੋਈ ਵੀ ਨਾਮ ਦੱਸੋ ਵੀ ਜੋ ਪੋਲਿਟਿਕਸ ਚ ਆਉਂਦਾ ਹੋਵੇ, ਫਿਰ ਉਹ ਕਾਉਂਸਲਰ ਬਣਦਾ, ਐਮਐਲਏ ਬਣਦਾ, ਐਮਪੀ ਬਣਦਾ ਬਣਦਾ
ਇਸ ਤੋਂ ਇਲਾਵਾ ਉਹਨਾਂ ਨੇ ਹਲਕੇ ਦੇ ਵਿੱਚ ਟੈਂਟ ਲੱਗਣ ਨੂੰ ਵੀ ਲੈ ਕੇ ਸਵਾਲ ਚੁੱਕੇ ਅਤੇ ਕਿਹਾ ਕਿ ਇਸ ਪ੍ਰੋਗਰਾਮ ਦੇ ਵਿੱਚ ਟੈਂਟ ਨਹੀਂ ਲੱਗਣ ਦੇ ਰਹੇ ਸੀ, ਜਿਸ ਦੇ ਚਲਦਿਆਂ ਭਾਜਪਾ ਵਰਕਰਾਂ ਨੇ ਵਿਰੋਧ ਕਰਕੇ ਇਹ ਪ੍ਰੋਗਰਾਮ ਕਰਵਾਇਆ ਹੈ।
ਸੇਵਾ ਲੁੱਟਣ।
ਬਾਕੀ ਆਓ ਸੁਣਦੇ ਹਾਂ ਰਵਨੀਤ ਬਿੱਟੂ ਨੇ ਕੀ ਕਿਹਾ।
ਮੈਂ ਇਹ ਨਹੀਂ ਕਹਿੰਦਾ ਵੀ ਸੇਵਾ ਲਈ ਆਉਂਦਾ। ਤੇ ਸਾਡੇ ਸਤਿਕਾਰਯੋਗ ਜਿਹੜੇ ਐਮਐਲਏ ਨੇ, ਉਹ ਲੋਕਾਂ ਨੂੰ ਪੱਪੀ ਪਰਾਸ਼ਰ ਜੀ, ਉਹ ਜਦੋਂ ਵੀ ਮੈਂ ਕਿਤੇ ਉਰੇ ਜਾਣਾ, ਹਰ ਜਗ੍ਹਾ ਇੱਕ ਦਹਿਸ਼ਤ ਦਾ ਮਾਹੌਲ, ਇੱਕ ਇੱਕ ਜਿਵੇਂ ਬੰਦਾ ਗੁੰਡਾ ਨਹੀਂ ਹੁੰਦਾ, ਗੁੰਡਾ ਗਲੀ ਦੇ ਗੁੰਡੇ ਜਿਵੇਂ ਹੁੰਦੇ ਆ ਵੀ ਉਹਦੇ ਬੋਤਲਾਂ ਮਾਰੀਆਂ, ਉਹਦੇ ਆਹ ਕਰਤਾ, ਉਹਦੇ ਆਹ ਮਾਰਤਾ। ਜਦੋਂ ਜਾਓ ਉਹ ਚਾਰ ਚਾਰ ਪੰਜ ਚਿੱਟੇ ਖਾ ਕੇ ਪੀ ਕੇ ਉਹ ਲੋਕ ਖੜੇ ਹੁੰਦੇ ਆ ਵੀ ਕਿਸੇ ਦਾ ਵਿਰੋਧ ਕਰੋ। ਜੇ ਕਿਸੇ ਨੇ ਕੁਝ ਕਹਿਤਾ ਤਾਂ ਉਹਦੇ ਘਰ ਦੇ ਬਾਹਰ ਜਾ ਕੇ ਲੋਕ ਚਲੇ ਜਾਓ, ਗਾਲਾਂ ਕੱਢੋ। ਇਸ ਤਰੀਕੇ ਦਾ ਮੈਂ ਕਦੇ ਵੀ ਕਿਤੇ ਨਹੀਂ ਦੇਖਿਆ ਵੀ ਜਿਹੜਾ ਇਹ ਇਨਸਾਨ ਇਸ ਤਰੀਕੇ ਦੀ, ਮੈਨੂੰ ਨਹੀਂ ਪਤਾ ਸੀ। ਮੇਰੇ ਨਾਲ ਇਹਨਾਂ ਦੇ ਪਰਿਵਾਰ 'ਚ ਉਹ ਇੰਨੇ ਸ਼ਰੀਫ ਨੇ, ਮੈਂ ਅੱਜ ਕਹਿਣਾ ਨਹੀਂ ਚਾਹੁੰਦਾ, ਸਾਡੇ ਸੇਵਾ ਦਲ ਦੇ ਪੰਜਾਬ ਦੇ ਪ੍ਰਧਾਨ ਰਹੇ। ਦੇਖੋ ਫਰਕ, ਸੁਸ਼ੀਲ ਜੀ ਅੱਜ ਉਹ ਕਾਂਗਰਸ ਪਾਰਟੀ 'ਚ ਨੇ ਤੇ ਮੈਂ ਤਾਂ ਜੇ ਉਹ ਕਾਂਗਰਸ ਨੇ ਤਾਂ ਮੈਂ ਇਹ ਤਾਂ ਨਹੀਂ ਮੈਂ ਉਹਨਾਂ ਨੂੰ ਕਹਾਂ ਮਾੜੇ ਆ, ਕਿਉਂਕਿ ਹੈ ਹੀ ਚੰਗੇ। ਅੰਤਰ ਇੰਨਾ ਵੱਡਾ ਹੈ ਤੇ ਇਸ ਵੇਲੇ ਉਹ ਤਾਂ ਹਾਲਾਤ ਇਹ ਸੀ ਵੀ ਲਹਿਰ ਸੀ ਆਮ ਆਦਮੀ ਪਾਰਟੀ ਦੀ, ਕੇਜਰੀਵਾਲ ਦਾ ਝੂਠ ਬੋਲਿਆ ਸੀ, ਨਹੀਂ ਕੋਈ ਇਹਨਾਂ ਨੂੰ ਕਾਉਂਸਲਰ ਨਾ ਜਿਤਾਵੇ, ਕਾਉਂਸਲਰ ਵੀ ਨਾ ਜਿਤਾਵੇ ਕੋਈ। ਇੱਕ ਵਾਰ ਲੜੇ ਸੀ ਇਹਨਾਂ ਦੇ ਧਰਮ ਪਤਨੀ ਤੇ ਇਹ ਕਾਉਂਸਲਰ ਦੀ ਇਲੈਕਸ਼ਨ ਚੰਦਰ ਨਗਰ ਤੋਂ, ਉਹ ਵੀ ਬੁਰੀ ਤਰ੍ਹਾਂ ਇਹਨਾਂ ਦੀ ਜ਼ਮਾਨਤ ਜ਼ਬਤ ਹੋਈ। ਇਸ ਵਾਰ ਤਾਂ ਆਮ ਆਦਮੀ ਦਾ ਲੋਕੀ ਦੁਖੀ ਸੀ ਕਾਂਗਰਸ ਤੋਂ, ਲੋਕ ਦੁਖੀ ਸੀ ਅਕਾਲੀ ਦਲ ਤੋਂ, ਇਸ ਕਰਕੇ ਇਹਨਾਂ ਨੂੰ ਸਾਰਿਆਂ ਨੂੰ, ਟੱਡੀਆਂ ਨੂੰ, ਵੱਡਿਆਂ ਨੂੰ ਐਮਐਲਏ ਬਣਾਵਾਂਗੇ। ਪਾਰਟੀ ਤੋਂ ਲੜਦਾ ਸੀ ਇਹ ਕਾਕਾ ਸੂਦ ਜੀ, ਅਕਾਲੀ ਦਲ ਦੇ ਲੋਕ ਸਭਾ ਦੇ ਕੈਂਡੀਡੇਟ ਸੀ। ਅਸੀਂ ਦੋਨੋਂ ਹੀ ਇਸ ਵੇਲੇ ਬੀਜੇਪੀ ਦੇ ਕੈਂਡੀਡੇਟ ਹਾਂ। ਤੇ ਤੁਸੀਂ ਅੰਦਾਜ਼ਾ ਲਾਓ ਬਈ ਕਿੱਡੀ ਭਾਰੀ ਮੋਦੀ ਜੀ ਦੀ, ਕਿੰਨਾ ਭਾਰੀ ਉਹਨਾਂ ਦਾ ਸਪੋਰਟ ਆ ਵੀ ਅਸੀਂ ਲੋਕ ਸਾਰੇ ਹੀ ਇਸ ਵੇਲੇ ਕਿਉਂ ਜੁਆਇਨ ਕੀਤੇ ਆ ਵੀ ਭਾਈ ਲੁਧਿਆਣੇ ਤੇ ਪੰਜਾਬ ਦੀ ਕੁਛ ਕਰੀਏ, ਡਿਵੈਲਪਮੈਂਟ ਕਰੀਏ, ਅਮਨ ਸ਼ਾਂਤੀ ਲਿਆਈਏ। ਹੋਰ ਕੀ ਸੋਚ ਆ? ਹੋਰ ਦੱਸੋ ਕੀ ਸੋਚ ਹੋ ਸਕਦੀ ਆ? ਤੇ ਅਸੀਂ ਸਿਰਫ ਕਿਉਂਕਿ ਅਸੀਂ ਤਾਂ ਲੁਧਿਆਣੇ ਦੇ ਰਹਿਣ ਵਾਲੇ ਆ, ਅਸੀਂ ਲੁਧਿਆਣੇ ਦੇ ਜੰਮ ਵਾਲਾ, ਅਸੀਂ ਜਾਣਦੇ ਆ ਲੁਧਿਆਣੇ 'ਚ ਵੀ ਕੀ ਕੀ ਤਕਲੀਫਾਂ ਏ, ਉਹ ਦਰਦ ਆ ਅੰਦਰ। ਤੇ ਉਹ ਸਰਕਾਰ ਮੋਦੀ ਜੀ ਦੀ ਆ ਜਾਂਦੀ, ਦਸ ਸਾਲ ਵੀ ਆਈ, ਸਾਡਾ ਸੁਪਨਾ ਅਧੂਰਾ। ਇਸ ਵਾਰ ਵੀ ਮੋਦੀ ਦੀ ਸਰਕਾਰ ਆ ਰਹੀ ਆ, ਪਰ ਇਸ ਵਾਰ ਕਮਲ ਦਾ ਫੁੱਲ ਜਿਤਾ ਕੇ ਉਹ ਸੁਪਨਾ ਪੂਰਾ ਕਰਾਂਗੇ।
ਅੱਜ ਰਾਜਾ ਵੜਿੰਗ ਜੀ
ਪਹਿਲੇ ਨੰਬਰ ਲਈ ਨਹੀਂ, ਚੌਥੇ ਪੰਜਵੇਂ ਨੰਬਰ ਲਈ ਲੜ ਲਓ ਤੁਸੀਂ।
ਉਹ ਕੁਝ ਵੀ ਕਹਿਣ, ਸਾਡਾ ਏਜੰਡਾ ਡਿਵੈਲਪਮੈਂਟ ਆ। ਅਸੀਂ ਮੋਦੀ ਜੀ ਦੇ ਨਾਂ ਤੇ ਡਿਵੈਲਪਮੈਂਟ ਦੇ ਮੁੱਦੇ ਤੇ ਲੜ ਰਹੇ ਹਾਂ।
ਅੱਜ ਰਾਜਾ ਵੜਿੰਗ ਜੀ ਗਊਸ਼ਾਲਾ ਪਹੁੰਚਦੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਬਿੱਟੂ ਜੀ ਤਾਂ ਕਦੀ ਗਊਸ਼ਾਲਾ ਪਹੁੰਚੇ ਨਹੀਂ, ਚੁਣਾਵੀ ਸੈਲਾਨੀ ਵੀ ਕਿਹਾ ਗਿਆ ਤੁਹਾਨੂੰ, ਕਹਿੰਦੇ ਵੋਟਾਂ ਜਦੋਂ ਆਉਂਦੀਆਂ ਨੇ ਉਦੋਂ ਹੀ ਬਾਹਰ ਆਉਂਦੇ ਨੇ, ਟੂਰਿਸਟ ਨੇ।
ਸਾਡਾ ਉਹ ਜੋ ਮਰਜ਼ੀ ਕਰਨ, ਜੋ ਮਰਜ਼ੀ ਕਹਿਣ, ਉਹਨਾਂ ਨੂੰ ਬਹੁਤ ਬਹੁਤ ਇਸ ਗੱਲ ਦੀ ਮੁਬਾਰਕ। ਬਟ ਅਸੀਂ ਪੰਜਾਬ ਦੀ ਤੇ ਲੁਧਿਆਣੇ ਦੀ ਡਿਵੈਲਪਮੈਂਟ ਦੀ ਗੱਲ, ਸਿਰਫ ਮੋਦੀ ਜੀ ਦੀ ਗੱਲ ਤੇ ਆਪਣੇ ਬੀਜੇਪੀ ਦੀ ਗੱਲ ਕਰਾਂਗੇ।
ਬਿੱਟੂ ਜੀ
ਹੈ ਜੀ?
ਦਸ ਫੁੱਟ ਟੈਂਟ ਅੱਗੇ ਕਿਉਂ ਲਗਾਇਆ?
ਨਹੀਂ ਨਹੀਂ ਨਹੀਂ, ਉਹ ਤਾਂ ਇਹ ਸੀ ਵੀ ਜੇ ਕੋਈ ਫੰਕਸ਼ਨ ਕਰਨੋਂ ਰੋਕੂਗਾ, ਉਹ ਉਸੇ ਤਰੀਕੇ ਨਾਲ ਅਸੀਂ ਦਸ ਦਸ ਫੁੱਟ ਅੱਗੇ ਟੈਂਟ ਜਿਹੜਾ ਲਾਵਾਂਗੇ। ਵੀ ਇਹ ਆ ਵੀ ਉਰੇ ਸੇਵਾ ਕਰਨ ਆਉਂਦੇ ਆ ਨਾ, ਉਰੇ ਗੁੰਡਾਗਰਦੀ ਥੋੜੀ ਕਰਨ ਆਉਂਦਾ ਕੋਈ।
ਬਿੱਟੂ ਜੀ, ਰਾਜਾ ਵੜਿੰਗ ਜੀ ਨੇ ਜਦੋਂ ਰੋਡ ਸ਼ੋਅ ਕੀਤਾ ਤੇ ਲੋਕਾਂ ਨੇ ਉਹਨਾਂ ਦਾ ਵਿਰੋਧ ਕੀਤਾ ਤੇ ਕਿਹਾ ਗਿਆ ਕਿ ਕਿਹਾ
ਮੈਨੂੰ ਉਹ
ਸਾਡਾ
ਗਿਆ ਕਿਹਾ ਗਿਆ
ਕਾਂਗਰਸ
ਕਿਸੇ ਨਾਲ
ਕਿ ਕਿਹਾ
ਦਾ ਕੰਮ ਆ,
ਚੈਲੰਜ ਮੁਕਾਬਲਾ ਹੀ ਨਹੀਂ।
ਗਿਆ ਕਿ ਉੱਨੀ ਸੌ ਚੁਰਾਸੀ ਦੇ ਵਿੱਚ, ਉਹਨਾਂ ਦਾ ਇਹ ਕਹਿਣਾ ਸੀ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦਾ ਜਿਹੜਾ ਕਤਲੇਆਮ ਹੋਇਆ ਉਹ ਕਾਂਗਰਸ ਪਾਰਟੀ ਦੇ ਵਿੱਚ ਹੋਇਆ, ਤੇ ਤੁਸੀਂ ਵੀ ਕਾਂਗਰਸ ਦੇ ਵਿੱਚ ਰਹੇ, ਕਦੀ ਤੁਹਾਡਾ ਵੀ ਵਿਰੋਧ ਹੋਇਆ ਇਸ ਤਰ੍ਹਾਂ?
ਕਾਂਗਰਸ ਦੇ ਕੈਂਡੀਡੇਟ ਦਾ ਕੰਮ ਆ। ਉਹ ਤਾਂ ਫਿਰ ਸੱਚ ਕਿਹਾ ਉਹਨਾਂ ਨੇ। ਬਿਲਕੁਲ ਹੁੰਦਾ ਸੀ, ਮੇਰਾ ਵੀ ਵਿਰੋਧ ਹੁੰਦਾ ਸੀ। ਮੋਹਾਲੀ ਜਦੋਂ ਮੈਂ ਕੈਂਡੀਡੇਟ ਸੀ ਉਦੋਂ ਵੀ ਹੋਇਆ, ਜਦੋਂ ਮੈਂ ਲੁਧਿਆਣੇ ਆਇਆ ਉਦੋਂ ਵੀ ਵਿਰੋਧ। ਸੱਚ ਗੱਲ ਆ, ਉਹਨੂੰ ਕਿਵੇਂ ਕਿਵੇਂ ਕਾਂਗਰਸ ਦੇ ਜਦੋਂ ਇਹ ਹੋਇਆ ਸਾਰਾ ਕੁਝ, ਚੁਰਾਸੀ ਹੋਇਆ, ਗੁਰਦੁਆਰਾ ਸਾਹਿਬ ਢਾਇਆ ਗਿਆ, ਲੋਕ ਮਾਰੇ ਗਏ, ਤਾਂ ਕਾਂਗਰਸ ਦੇ
ਜੀ ਬਿੱਟੂ ਜੀ, ਉਦੋਂ ਖਿਆਲ ਨਹੀਂ ਆਇਆ ਕਾਂਗਰਸ ਪਾਰਟੀ ਛੱਡਣ ਦਾ?
ਕਿਉਂ ਛੱਡਾਂ ਜੀ? ਤੁਹਾਡੇ ਤੁਹਾਨੂੰ ਪੁੱਛ ਕੇ ਛੱਡਣੀ ਆ ਮੈਂ?
ਜੀ।
ਅਬ ਕੀ ਬਾਰ ਚਾਰ ਸੌ ਬਾਰ ਬਸ। ਔਰ ਤੁਸੀਂ ਜੋਸ਼ ਦੇਖਿਆ ਹੈ ਇਲਾਕੇ ਦੇ ਲੋਕਾਂ 'ਚ, ਹਜ਼ਾਰਾਂ ਦੀ ਗਿਣਤੀ 'ਚ ਲੋਕ ਆਏ, ਮਾਤਾਵਾਂ ਭੈਣਾਂ ਆਈਆਂ, ਉਹਨਾਂ ਨੇ ਆ ਕੇ ਆਸ਼ਵਾਸਨ ਦਿੱਤਾ ਇੱਕ ਇੱਕ ਵੋਟ ਮੋਦੀ ਜੀ ਨੂੰ ਕਮਲ ਦੇ ਫੁੱਲ ਤੇ ਲਾ ਕੇ ਬਿੱਟੂ ਜੀ ਨੂੰ ਇੱਥੋਂ ਜਿਤਾ ਕੇ ਭੇਜਾਂਗੇ। ਔਰ ਇਸ ਇਸ ਵਾਰ ਚਾਰ ਸੌ ਪਾਰ ਦਾ ਨਾਰਾ ਉਹ ਸੱਚ ਕਰਕੇ ਦਿਖਾਵਾਂਗੇ। ਇਹੀ ਸਾਰੇ ਨੇ ਆਸ਼ਵਾਸਨ ਦਿੱਤਾ। ਮੈਂ ਸਾਰੇ ਇਲਾਕੇ ਦਾ, ਸਾਰੇ ਮਾਤਾਵਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰਤੀ ਜਨਤਾ ਪਾਰਟੀ।
ਜਿੰਦਾਬਾਦ।